ਗੁਰੂ ਦੀ ਨਦਰ ਦੀ ਬਹੁਤ ਵੱਡੀ ਅਹਿਮੀਅਤ ਹੈ। ਇਸ ਲਈ ਵਾਰ-ਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਸਤਿਗੁਰੂ ਦੀ ਨਦਰ ਦੀ ਵੀ ਵਡਿਆਈ ਹੈ। ਇਹਨੂੰ ਮਹਾਰਾਜ ਬਾਣੀ ਅੰਦਰ ਕਹਿਣਗੇ, ਸਿੱਖ ਦੇ ਜੀਵਨ ਵਿੱਚ ਲੱਖਾਂ ਹੀ ਖੁਸ਼ੀਆਂ ਪਾਤਸ਼ਾਹੀਆਂ ਮਹਿਸੂਸ ਹੋ ਸਕਦੀਆਂ ਨੇ, ਉਹਨੂੰ ਆ ਸਕਦੀਆਂ ਨੇ ਉਹਦੇ ਜੀਵਨ ਵਿੱਚ, ਪਰ ਸ਼ਰਤ ਇੱਕ ਹੈ, ਜੇ ਸਤਿਗੁਰ ਦੀ ਨਦਰ ਹੋਵੇ। ਫਿਰ ਨਦਰ ਦੀ ਡੈਫੀਨੇਸ਼ਨ, ਪਰਿਭਾਸ਼ਾ, ਉਹ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਕਹੀ। ਨਦਰ ਇਹ ਨਹੀਂ ਹੈ ਕਿ ਕਿਸੇ ਕੋਲ ਬਹੁਤ ਧਨ ਦੌਲਤ ਪਦਾਰਥ ਆ ਗਿਆ, ਆਪਾਂ ਕਹਿੰਦੇ ਜੀ ਬਹੁਤ ਨਦਰ ਹੈ ਰੱਬ ਦੀ, ਕਾਰੋਬਾਰ ਬਹੁਤ ਚੱਲ ਪਿਆ, ਰੱਬ ਦੀ ਬਹੁਤ ਨਦਰ ਹੈ, ਬੱਚੇ ਵਿਦੇਸ਼ ਵਿੱਚ ਚਲੇ ਗਏ, ਨਹੀਂ ਜੀ ਨਦਰ ਹੋ ਗਈ। ਦੁਨਿਆਵੀ ਤੌਰ ਤੇ ਇਹ ਸਭ ਕੁਝ ਵੀ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ, ਪਰ ਜਦੋਂ ਤੁਸੀਂ ਨਦਰ ਦੀ ਪਰਿਭਾਸ਼ਾ ਵਿੱਚ ਜਾਓਗੇ, ਉਦੋਂ ਮਹਾਰਾਜ ਨੇ ਕਿਹਾ, ਭਾਈ ਜਿਸ ਨੂੰ ਗੁਰੂ ਨੇ ਕਿਰਪਾ ਕਰਕੇ ਆਪਣੀ ਯਾਦ ਬਖਸ਼ ਦਿੱਤੀ ਹੈ, ਜਿਸ ਨੂੰ ਗੁਰੂ ਨੇ ਤਰੁੱਠ ਕੇ ਆਪਣੀ ਪ੍ਰੀਤ ਬਖਸ਼ ਦਿੱਤੀ, ਜਿਸ ਸਿੱਖ ਨੂੰ ਗੁਰੂ ਨੇ ਤਰੁੱਠ ਕੇ ਆਪਣਾ ਨਾਮ ਬਖਸ਼ ਦਿੱਤਾ, ਸਮਝੋ ਉਹਦੇ ਉੱਤੇ ਨਜ਼ਰ ਹੈ, ਭਾਵੇਂ ਉਹ ਨਿਮਖ ਮਾਤਰ ਹੀ ਨਾਮ ਜਪਦਾ ਹੈ। ਮਹਾਰਾਜ ਜੀ ਨਾਮ ਵਿੱਚ ਹੀ ਨਜ਼ਰ ਕਿਉਂ? ਕਿਉਂਕਿ ਜਿਹੜੇ ਦੁਨਿਆਵੀ ਪਦਾਰਥ ਨੇ ਸਾਧ ਸੰਗਤ, ਉਹਨਾਂ ਦਾ ਦੂਸਰਾ ਪਾਸਾ ਜਿਹੜਾ ਉਹ ਹਮੇਸ਼ਾ ਹੀ ਦੁੱਖ ਹੁੰਦਾ ਹੈ। ਹਰ ਸੁੱਖ ਦਾ ਦੂਜਾ ਪਾਸਾ ਦੁੱਖ ਹੈ, ਹਰ ਖੁਸ਼ੀ ਦਾ ਦੂਸਰਾ ਪਾਸਾ ਗਮ ਹੈ। ਤੰਦਰੁਸਤੀ ਦਾ ਰੋਗ, ਖੁਸ਼ੀ ਦਾ ਗਮ, ਹਰਖ ਦਾ ਸੋਗ, ਇਹ ਸੰਸਾਰ ਵਿੱਚ ਦੋਏ ਚੀਜ਼ਾਂ ਬਦਲਦੀਆਂ ਰਹਿੰਦੀਆਂ ਨੇ। ਪਰ ਜਦੋਂ ਗੁਰੂ ਦੀ ਨਦਰ ਕਹੀ, ਉਦੋਂ ਮਹਾਰਾਜ ਨੇ ਕਿਹਾ ਗੁਰੂ ਨਾਮ ਦਿੰਦਾ ਹੈ, ਔਰ ਸਿੱਖੋ ਨਾਮ ਉਹ ਨਦਰ ਹੈ ਜਿਹੜੀ ਤੁਹਾਨੂੰ ਦੁੱਖ ਵਿੱਚ ਵੀ, ਰੋਗ ਵਿੱਚ ਵੀ, ਘਾਟੇ ਵਿੱਚ ਵੀ, ਸੋਗ ਵਿੱਚ ਵੀ ਤੰਦਰੁਸਤ ਰੱਖਦੀ ਹੈ। ਔਰ ਗੁਰੂ ਦੀ ਨਦਰ ਘਾਟੇ ਵਿੱਚ ਵੀ ਮਹਿਸੂਸ ਨਹੀਂ ਹੋਣ ਦਿੰਦੀ ਕਿ ਘਾਟਾ ਪਿਆ, ਉਹਨੂੰ ਲੱਗਦਾ ਲਾਭ ਹੀ ਲਾਭ ਹੈ, ਕੋਈ ਨੁਕਸਾਨ ਨਹੀਂ ਹੋਇਆ, ਲਾਭ ਹੀ ਲਾਭ ਹੈ, ਕੋਈ ਵੀ ਚੀਜ਼ ਸੋਗ ਨਹੀਂ ਹੈ, ਖੁਸ਼ੀ ਹੀ ਖੁਸ਼ੀ ਹੈ। ਉਹਨੂੰ ਮਹਾਰਾਜ ਨੇ ਕਿਹਾ ਨਾਮ, ਨਾਮ ਹੀ ਸਤਿਗੁਰੂ ਦਾ ਦਿੱਤਾ ਹੋਇਆ ਸਿੱਖ ਲਈ ਨਦਰ ਹੈ। ਬਚਨ ਤੁਹਾਨੂੰ ਯਾਦ ਹੈ, ਤੁਸੀਂ ਪੜ੍ਹਦੇ ਰਹਿੰਦੇ ਹੋ। ਕਈ ਵਾਰ ਆਪਾਂ ਪਹਿਲੀ ਪੰਕਤੀ ਇਕੱਲੀ ਪੜ੍ਹ ਲਈਦੀ, ਪਰ ਮਹਾਰਾਜ ਨੇ ਦੋਵਾਂ ਪੰਕਤੀਆਂ ਵਿੱਚ ਇਹ ਗੱਲ ਸਮਝਾਈ। ਪਹਿਲੀ ਵਿੱਚ ਕਿਹਾ ਲੱਖ ਖੁਸ਼ੀਆਂ ਪਾਤਸ਼ਾਹੀਆਂ, ਤੇ ਫਿਰ ਕੰਡੀਸ਼ਨ ਰੱਖੀ ਜੇ ਸਤਿਗੁਰ ਨਦਰ ਕਰੇ। ਮਹਾਰਾਜ ਨਦਰ ਕੀ ਹੈ? ਕਹਿੰਦੇ ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਜੇ ਗੁਰੂ ਨੇ ਤੈਨੂੰ ਆਪਣਾ ਨਾਮ ਜਪਣ ਲਈ ਦੇ ਦਿੱਤਾ, ਜਿਹੜੇ ਸਿੱਖ ਨੂੰ ਗੁਰੂ ਦੀ ਯਾਦ ਆ ਰਹੀ ਹੈ, ਸਮਝੋ ਗੁਰੂ ਦੀ ਨਦਰ ਹੈ। ਔਰ ਜੇ ਨਦਰ ਨਾ ਹੋਈ ਤਾਂ ਫਿਰ ਪਾਤਸ਼ਾਹ ਨੇ ਦੁਨਿਆਵੀ ਪਦਾਰਥਾਂ ਦਾ ਜ਼ਿਕਰ ਕੀਤਾ ਹੈ, ਦੁਨਿਆਵੀ ਰਾਜ ਭਾਗ ਦਾ ਜ਼ਿਕਰ ਕੀਤਾ ਹੈ, ਦੁਨਿਆਵੀ ਸੰਸਾਰੀ ਤੌਰ ਤੇ ਪ੍ਰਤਿਸ਼ਠਾ, ਪ੍ਰਭਤਾ, ਰਾਜ, ਇਹਨਾਂ ਚੀਜ਼ਾਂ ਦਾ ਜ਼ਿਕਰ ਮਹਾਰਾਜ ਨੇ ਕਰਤਾ। ਜੇ ਨਜ਼ਰ ਨਹੀਂ ਹੈ, ਸਭ ਕੁਝ ਹੁੰਦਿਆਂ ਤੂੰ ਵਿਸ਼ਟਾ ਦੇ ਕੀੜੇ ਦੇ ਬਰਾਬਰ ਹੈ।
ਪੌੜੀ ਪੜ੍ਹੋ, ਤੁਸੀਂ ਸਵੇਰੇ ਪੜ੍ਹ ਕੇ ਆਏ ਹੋ, ਇਹ ਪੌੜੀ ਇੱਥੋਂ ਸ਼ੁਰੂ ਹੋਏਗੀ ਕਿ ਜੇ ਜੁਗ ਚਾਰੇ ਆਰਜਾ ਹੋਰ ਦਾ ਸੋਹਣੀ ਹੋਏ। ਪੜੋ, ਜੇ ਜੁਗ ਚਾਰੇ ਆਰਜਾ ਹੋਰ ਦਾ ਸੋਹਣੀ, ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚੱਲੇ ਸਭ ਕੋਏ। ਹਰ ਬੰਦੇ ਦੀ ਇੱਛਾ ਹੈ ਮੈਨੂੰ ਲੋਕ ਜਾਣਨ ਲੱਗ ਜਾਣ। ਔਰ ਮਹਾਰਾਜ ਕਹਿੰਦੇ ਜਾਣਨ ਦੀ ਤੂੰ ਥੋੜੀ ਮੋਟੀ ਗੱਲ ਛੱਡ ਵੇ, ਇੱਕ ਦੇਸ਼ ਇੱਕ ਰਾਜ ਵਿੱਚ ਤੈਨੂੰ ਜਾਣਨ ਲੱਗ ਜਾਣ, ਤੈਨੂੰ ਨੌਆਂ ਖੰਡਾਂ 'ਚ ਦੁਨੀਆ ਜਾਣਨ ਲੱਗ ਜਾਏ। ਪਰ ਜੇ ਨਜ਼ਰ ਨਾ ਹੋਈ, ਤੇਰੀ ਹਾਲਤ ਵੇਖੀ ਕੀ ਹੋਣੀ। ਮਹਾਰਾਜ ਫਿਰ ਕਿਰਪਾ ਕਰੋ। ਹਜ਼ੂਰ ਕਹਿੰਦੇ ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚੱਲੇ ਸਭ ਕੋਏ, ਚੰਗਾ ਨਾਉ ਰਖਾਏ ਕੈ ਯਸ ਕੀਰਤ ਜਗ ਲੇ, ਜੇ ਤਿਸ ਨਦਰ ਨਾ। ਪੜੋ, ਜੇ ਤਿਸ ਨਦਰ ਨਾ ਤਾਂ ਬਾਤ ਨਾ ਪੁੱਛੈ ਕਿ ਭਾਈ ਜੇ ਉਹਦੀ ਨਜ਼ਰ ਥੱਲੇ ਨਾ ਆਇਆ ਤੂੰ, ਤੇਰੀ ਕਿਸੇ ਬਾਤ ਵੀ ਨਹੀਂ ਪੁੱਛਣੀ ਤੂੰ ਕੌਣ। ਇੱਥੇ ਬਹੁਤ ਵੱਡੇ ਵੱਡੇ ਰਾਜੇ ਹੋ ਕੇ ਚਲੇ ਗਏ। ਮਾਤੇ ਮਾਤੰਗ ਜਰੇ ਜਰ ਸੰਗ, ਅਨੂਪ ਤੰਗ ਸੁਰੰਗ ਸਵਾਰੇ, ਕੋਟ ਤੁਰੰਗ ਕੁਰੰਗ ਸੇ ਕੁਦਰਤ ਪੌਨ ਕੇ ਗੌਣ ਕੋ ਜਾਤ ਨਿਵਾਰੇ, ਭਾਰੀ ਭੁਜਾਨ ਕੇ ਭੂਪ ਭਲੀ ਵਿਦ, ਨਿਆਵਤ ਸੀਸ ਨ ਜਾਤ ਵਿਚਾਰੇ। ਇਤੇ ਭੈ ਤੋ ਕਹਾਂ ਪੈ ਭੂਪਤ, ਅੰਤ ਕੋ ਨੰਗੇ ਹੀ ਪਾਏ ਪਤਾਰੇ। ਕਿਸੇ ਨੇ ਬਾਤ ਵੀ ਨਹੀਂ ਪੁੱਛਣੀ ਤੂੰ ਕੌਣ। ਨਜ਼ਰ ਬਹੁਤ ਵੱਡੀ ਚੀਜ਼ ਹੈ। ਸਾਧ ਸੰਗਤ, ਜੇ ਸਤਿਗੁਰ ਦੀ ਨਜ਼ਰ ਹੋ ਜਾਏ ਤਾਂ ਇਹ ਵੀ ਸੱਚ ਹੈ, ਕਿਸੇ ਜਰਨੈਲ ਨੂੰ ਜਿਹੜਾ ਗੁਰੂ ਤੇ ਚੜ੍ਹ ਕੇ ਆਉਂਦਾ ਉਹਨੂੰ ਗੁਰੂ ਨਜ਼ਰ ਪਾ ਕੇ ਦਰਵੇਸ਼ ਬਣਾ ਦਿੰਦਾ। ਜਿਹੜਾ ਦਿੱਲੀ ਦਰਬਾਰ ਚੋਂ ਕਸਮ ਖਾ ਕੇ ਤੁਰਿਆ, ਮੈਂ ਗੁਰੂ ਨੂੰ ਕੈਦ ਕਰਕੇ ਲਿਆਵਾਂਗਾ, ਜਦੋਂ ਗੁਰੂ ਨੇ ਮਿਹਰ ਦੀ ਨਜ਼ਰ ਪਾਈ ਉਹ ਗੁਰੂ ਦੇ ਚਰਨਾਂ ਵਿੱਚ ਬਹਿ ਗਿਆ। ਜਰਨੈਲੀ ਛੱਡ ਕੇ ਐਡਾ ਵੱਡਾ ਜਰਨੈਲ ਅਖਵਾਉਣ ਵਾਲਾ ਦਰਵੇਸ਼ ਹੋ ਗਿਆ, ਗੁਰੂ ਨੇ ਬਿਰਤੀ ਬਦਲਤੀ ਉਹਦੀ। ਔਰ ਦੂਜੇ ਪਾਸੇ ਜਿਹੜਾ ਧਾਰਮਿਕ ਦੁਨੀਆ ਵਿੱਚ ਦਰਵੇਸ਼ ਬਣਿਆ ਫਿਰਦਾ, ਫਕੀਰ ਹੋ ਕੇ ਘੁੰਮਦਾ, ਉਦਾਸ ਹੋ ਕੇ ਉਦਾਸੀ ਬਣ ਕੇ ਘੁੰਮਦਾ, ਵੈਰਾਗੀ ਹੋ ਕੇ ਘੁੰਮ ਰਿਹਾ, ਉਹਦੇ ਉੱਤੇ ਗੁਰੂ ਦੀ ਨਜ਼ਰ ਪਈ। ਗੁਰੂ ਨੇ ਇੱਕ ਵੈਰਾਗੀ ਨੂੰ ਜਦੋਂ ਨਜ਼ਰ ਪਾਈ ਤੇ ਜਰਨੈਲ ਬਣਾ ਦਿੱਤਾ ਬਹੁਤ ਵੱਡਾ। ਗੁਰੂ ਦੀ ਨਜ਼ਰ ਵਿੱਚ ਇੰਨੀ ਵੱਡੀ ਬਖਸ਼ਿਸ਼ ਹੈ। ਪਾਤਸ਼ਾਹ ਨਜ਼ਰ ਪਾ ਕੇ ਸੈਦ ਖਾਨ ਵਰਗੇ ਜਰਨੈਲ ਨੂੰ ਦਰਵੇਸ਼ ਬਣਾ ਦਿੰਦੇ ਨੇ। ਔਰ ਗੁਰੂ ਜਦੋਂ ਨਜ਼ਰ ਪਾਉਂਦਾ ਉਦੋਂ ਮਾਧੋ ਦਾਸ ਵੈਰਾਗੀ ਵਰਗਿਆਂ ਨੂੰ ਵੱਡਾ ਜਰਨੈਲ ਬਣਾ ਦਿੰਦਾ। ਸਾਧ ਸੰਗਤ, ਇਹ ਗੁਰੂ ਦੀ ਨਜ਼ਰ ਬਹੁਤ ਵੱਡੀ ਬਖਸ਼ਿਸ਼ ਹੈ।
ਹੁਣ ਸੁਣਿਓ ਨਦਰ ਕੀ ਹੈ। ਬੰਦਾ ਉਹੀਓ ਰਹਿੰਦਾ, ਗੁਰੂ ਦੀ ਨਜ਼ਰ ਉਹਦੇ ਉੱਤੇ ਕਿੱਥੇ ਕੰਮ ਕਰਦੀ ਹੈ। ਦੁਨਿਆਵੀ ਤੌਰ ਤੇ ਚੀਜ਼ ਸਮਝਿਓ, ਕਿਉਂਕਿ ਅੱਜ ਸਤਿਗੁਰ ਦੀ ਵਡਿਆਈ ਹੈ। ਮੇਰਾ ਸਤਿਗੁਰ ਰਖਵਾਲਾ ਹੁਆ, ਧਾਰ ਕਿਰਪਾ ਪ੍ਰਭ ਹਾਥ ਤੇ ਰੱਖਿਆ, ਹਰ ਗੋਬਿੰਦ ਨਵਾਂ ਨਰੋਆ। ਸਤਿਗੁਰੂ ਰਖਵਾਲਾ ਹੁੰਦਾ, ਕੀ ਕੋਈ ਦਿੰਦਾ। ਜਦੋਂ ਗੁਰੂ ਦੀ ਨਜ਼ਰ ਹੋ ਜਾਏ, ਡਾਕਟਰ ਬਾਹਰੀ ਤੌਰ ਤੇ ਕਿਸੇ ਦੀਆਂ ਅੱਖਾਂ ਦੀ ਨਜ਼ਰ ਬਣਾ ਸਕਦਾ। ਆਪਾਂ ਕਹਿੰਦੇ ਉਹਨੇ ਨਜ਼ਰ ਬਣਾਈ ਹੈ। ਕਿਸੇ ਬੰਦੇ ਦੀ ਨਜ਼ਰ ਘਟ ਜਾਏ, ਅੱਖਾਂ ਦੀ ਰੋਸ਼ਨੀ ਘਟ ਜਾਏ, ਆਪਾਂ ਕਹਿੰਦੇ ਉਹਨੇ ਨਜ਼ਰ ਬਣਾਈ ਹੋਈ ਹੈ। ਡਾਕਟਰ ਕਿਸੇ ਦੀਆਂ ਅੱਖਾਂ ਠੀਕ ਕਰਕੇ ਨਜ਼ਰ ਬਣਾ ਸਕਦਾ, ਪਰ ਮਾਫ ਕਰਿਓ, ਡਾਕਟਰ ਅੱਖਾਂ ਦੇ ਵੇਖਣ ਦਾ ਨਜ਼ਰੀਆ ਨਹੀਂ ਬਦਲ ਸਕਦਾ। ਉਹ ਸਿਰਫ ਅੱਖਾਂ ਦੀ ਨਜ਼ਰ ਬਣਾ ਸਕਦਾ, ਕਿਸੇ ਦੀ ਅੱਖਾਂ ਦੀ ਵੇਖਣ ਦਾ ਨਜ਼ਰੀਆ ਨਹੀਂ ਬਦਲ ਸਕਦਾ। ਗੁਰੂ ਦੀ ਨਜ਼ਰ ਦੀ ਪਰਿਭਾਸ਼ਾ ਹੀ ਇਹ ਹੈ ਸੱਜਣੋਂ, ਗੁਰੂ ਇਹਨਾਂ ਅੱਖਾਂ ਨਾਲ ਵੇਖਣ ਦਾ ਨਜ਼ਰੀਆ ਬਦਲ ਦਿੰਦਾ ਹੈ। ਅੱਖਾਂ ਉਹੀਓ ਹੁੰਦੀਆਂ ਨੇ, ਇਹ ਅੱਖਾਂ ਸੱਚ ਵੇਖਣ ਲੱਗ ਪੈਂਦੀਆਂ ਨੇ। ਇਹਨਾਂ ਅੱਖਾਂ ਨਾਲ ਮੈਲਾ ਦਿਸਣਾ ਬੰਦ ਹੋ ਜਾਂਦਾ ਹੈ। ਗੁਰੂ ਵੇਖਣ ਦਾ ਨਜ਼ਰੀਆ ਬਦਲ ਦਿੰਦਾ ਹੈ। ਹੋਰ ਸੁਣਿਓ, ਡਾਕਟਰ ਕਿਸੇ ਦੇ ਪੈਰ ਠੀਕ ਕਰਕੇ ਉਹਨੂੰ ਚੱਲਣ ਲਾ ਸਕਦਾ, ਕਿਉਂਕਿ ਡਾਕਟਰਾਂ ਕੋਲ ਰੱਬ ਨੇ ਇਹ ਕਰਾਮਾਤ ਦਿੱਤੀ ਹੈ, ਰੱਬ ਆਪਣਾ ਗਿਆਨ ਦਿੰਦਾ ਔਰ ਡਾਕਟਰ ਨੂੰ ਬਹੁਤ ਕੁਝ ਦਿੱਤਾ। ਆਪਾਂ ਇਹ ਨਹੀਂ ਕਹਿ ਸਕਦੇ ਡਾਕਟਰ ਦੇ ਹੱਥ ਨਹੀਂ ਹੈ ਕੁਝ ਵੀ। ਡਾਕਟਰਾਂ ਦੇ ਹੱਥ ਬਹੁਤ ਕੁਝ ਰੱਬ ਨੇ ਰੱਖਿਆ ਹੋਇਆ, ਪਰ ਸਭ ਕੁਝ ਨਹੀਂ ਹੈ, ਇਹ ਯਾਦ ਰੱਖਣਾ ਚਾਹੀਦਾ। ਡਾਕਟਰ ਦੇ ਹੱਥ ਵਿੱਚ ਰੱਬ ਨੇ ਬਹੁਤ ਕੁਝ ਰੱਖਿਆ, ਕਿਉਂਕਿ ਕੋਈ ਮਾੜੀ ਮੋਟੀ ਤਕਲੀਫ ਹੋਵੇ ਆਪਾਂ ਡਾਕਟਰ ਕੋਲ ਭੱਜੀਦਾ। ਆਪਾਂ ਇਹ ਨਹੀਂ ਕਹਿ ਸਕਦੇ ਡਾਕਟਰਾਂ ਕੋਲ ਕੁਝ ਨਹੀਂ। ਡਾਕਟਰ ਪੜ੍ਹੇ ਲਿਖੇ ਨੇ, ਰੱਬ ਨੇ ਨੌਲੇਜ ਦਿੱਤੀ ਹੈ, ਆਪ ਕਿਰਪਾ ਕਰਕੇ ਰੱਬ ਖੋਜ ਦਿੰਦਾ ਡਾਕਟਰਾਂ ਨੂੰ। ਡਾਕਟਰਾਂ ਕੋਲ ਬਹੁਤ ਕੁਝ ਹੈ, ਪਰ ਸਭ ਕੁਝ ਨਹੀਂ ਹੈ। ਡਾਕਟਰ ਕਿਸੇ ਨੂੰ ਪੈਰਾਂ ਤੋਂ ਚੱਲਣ ਲਾ ਸਕਦਾ ਹੈ, ਪਰ ਉਹਨਾਂ ਪੈਰਾਂ ਨਾਲ ਉਹ ਬੰਦਾ ਧਰਮ ਵੱਲ ਦੇ ਪਾਸੇ ਤੁਰੇ, ਇਹ ਡਾਕਟਰ ਦੇ ਕੋਲ ਨਜ਼ਰੀਆ ਬਦਲਣ ਦੀ ਤਾਕਤ ਨਹੀਂ ਹੈ। ਉਹ ਪੈਰਾਂ ਤੋਂ ਚੱਲਣ ਲਾ ਸਕਦਾ, ਕਿਸੇ ਦੇ ਪੈਰਾਂ ਨੂੰ ਰੱਬ ਵੱਲ ਦੇ ਪਾਸੇ ਨਹੀਂ ਤੋਰ ਸਕਦਾ। ਉਹ ਗੁਰੂ ਦੇ ਹੱਥ ਹੈ। ਚੱਲਣ ਵਾਲੇ ਪੈਰ ਸ਼ਰਾਬ ਦੇ ਠੇਕੇ ਵੱਲ ਤੁਰ ਜਾਂਦੇ ਨੇ, ਪਰ ਸੱਜਣੋਂ ਸੱਚ ਵੱਲ, ਰੱਬ ਦੇ ਘਰ ਵੱਲ ਪੈਰ ਤੁਰਨ, ਇਹ ਗੁਰੂ ਦੇ ਹੱਥ ਵਿੱਚ ਹੈ। ਜਿਨ੍ਹਾਂ ਦੇ ਪੈਰ ਚੋਰੀ ਵੱਲ ਤੁਰੇ ਹੋਏ ਸਨ, ਜਦੋਂ ਗੁਰੂ ਨੇ ਨਜ਼ਰ ਪਾਈ, ਸੱਚ ਵੱਲ ਉਹਨਾਂ ਦੇ ਪੈਰ ਤੁਰ ਪਏ। ਜਿਨ੍ਹਾਂ ਨੂੰ ਲੋਕ ਬਦਨਾਮ ਚੋਰ ਕਹਿੰਦੇ ਸਨ, ਕਦੇ ਗੁਰੂ ਨੇ ਸੀਨੇ ਨਾਲ ਲਾ ਕੇ ਇੰਨਾ ਪਿਆਰ ਦਿੱਤਾ, ਸੱਜਣੋਂ ਵਿਧੀ ਚੰਦ ਛੀਨਾ ਗੁਰੂ ਕਾ ਸੀਨਾ ਬਣ ਗਿਆ। ਗੁਰੂ ਨਜ਼ਰੀਆ ਬਦਲ ਦਿੰਦਾ। ਕੰਨਾਂ ਦੀ ਆਵਾਜ਼ ਸੁਣਦੀ ਨਹੀਂ ਹੈ ਕੰਨਾਂ ਤੋਂ। ਡਾਕਟਰ ਕਿਸੇ ਦੇ ਕੰਨ ਠੀਕ ਕਰ ਸਕਦਾ, ਪਰ ਸੁਣਨ ਦੀ ਅੰਦਰ ਦੀ ਦ੍ਰਿਸ਼ਟੀ ਜਿਹੜੀ ਹੈ ਉਹ ਸਿਰਫ ਗੁਰੂ ਬਦਲਦਾ। ਇਹਨੂੰ ਕਹਿੰਦੇ ਨੇ ਨਜ਼ਰ।
ਜਦੋਂ ਗੁਰੂ ਨਜ਼ਰ ਕਰਦਾ, ਉਦੋਂ ਅੰਦਰ ਦੀ ਦ੍ਰਿਸ਼ਟੀ ਚੇਂਜ ਕਰ ਦਿੰਦਾ। ਇਹ ਗੁਰੂ ਦੇ ਹੱਥ ਵਿੱਚ ਵਡਿਆਈ ਹੈ। ਅੱਜ ਪਾਤਸ਼ਾਹ ਸਤਿਗੁਰੂ ਦੀ ਵਡਿਆਈ ਕਰ ਰਹੇ ਨੇ। ਜਦੋਂ ਸਤਿਗੁਰੂ ਰਖਵਾਲਾ ਹੁੰਦਾ, ਸਿੱਖ ਉੱਤੇ ਨਜ਼ਰ ਕਰਦਾ, ਉਹਨੂੰ ਬਾਹਰੀ ਰੋਗ ਤਾਪਾਂ ਤੋਂ ਵੀ ਬਚਾਉਂਦਾ ਔਰ ਅੰਦਰ ਦੇ ਸੁਰਤੀ ਦੇ ਰੋਗਾਂ ਤੋਂ ਵੀ ਗੁਰੂ ਰੱਖਿਆ ਕਰਦਾ। ਪਰ ਉਹਦੇ ਵਾਸਤੇ ਇੱਕ ਸ਼ਰਤ ਹੈ, ਉਹ ਪਤਾ ਕੀ ਹੈ? ਸਿੱਖ ਨੂੰ ਗੁਰੂ ਅੱਗੇ ਐਡਮਿਟ ਕਰਨਾ ਪਏਗਾ ਹੱਥ ਜੋੜ ਕੇ ਕਿ ਪਾਤਸ਼ਾਹ ਤੁਸੀਂ ਮੇਰੀ ਰੱਖਿਆ ਕਰੋ, ਮੇਰੇ ਵਿੱਚ ਆ ਆ ਔਗਣ ਨੇ, ਮੇਰੀ ਸੁਰਤੀ ਨੂੰ ਕਾਮ, ਕ੍ਰੋਧ, ਲੋਭ, ਝੂਠ, ਨਿੰਦਾ, ਇਹਨਾਂ ਚੀਜ਼ਾਂ ਤੋਂ ਬਚਾਓ। ਜਦੋਂ ਸਿੱਖ ਐਡਮਿਟ ਕਰਕੇ ਅਰਦਾਸ ਕਰੇ, ਉਦੋਂ ਗੁਰੂ ਰਖਵਾਲਾ ਹੁੰਦਾ ਹੈ। ਗੁਰਮਤਿ ਵਿੱਚ ਸਭ ਤੋਂ ਗਹਿਰਾ ਕਨਸੈਪਟ ਹੈ ਅਰਦਾਸ, ਔਰ ਅਰਦਾਸ ਹੀ ਸਿੱਖੀ ਦੀ ਸ਼ੁਰੂਆਤ ਹੈ, ਅਰਦਾਸ ਹੀ ਸਿੱਖੀ ਦਾ ਮਾਰਗ ਹੈ। ਪੂਰੀ ਉਮਰ ਅਰਦਾਸ ਹੀ ਸਿੱਖੀ ਦੀ ਮੰਜ਼ਿਲ ਹੈ।